ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਕਰੋ ਤੁਸੀਂ ਮਾਤਾ ਰਾਣੀ ਦੇ ਦਰਸ਼ਨ। ਜੈ ਮਾਤਾ ਦੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਫਿਰ ਆਪਾਂ ਲੈ ਕੇ ਜਾ ਰਹੇ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਲੋਕੇਸ਼ਨ ਤੇ, ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ। ਬਾਬਾ ਬਾਲਕ ਨਾਥ ਜੀ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਜੈ ਹੋ ਬਾਬਾ ਬਾਲਕ ਨਾਥ ਜੀ ਦੀ। ਚਲੋ। ਲੋ ਵੀ ਦੋਸਤੋ, ਅਸੀਂ ਇੱਧਰ ਆ ਗਏ ਪਿੰਡ ਚੌਹਾਲ ਤੋਂ ਪਿੰਡ ਬਰੋਟੀ ਵਾਲੀ ਸਾਈਡ ਨੂੰ। ਦੇਖੋ ਜੰਗਲੀ ਏਰੀਆ ਕਿੰਨਾ। ਦੋਸਤੋ, ਆ ਜੀ ਰਾਧਾ ਸੁਆਮੀ ਸਤਸੰਗ ਘਰ ਬਰੋਟੀ। ਇੱਥੋਂ ਉੱਪਰ ਨੂੰ ਚੜ੍ਹ ਕੇ 9 ਗਜਾ ਪੀਰ ਦੀ ਜਗ੍ਹਾ ਪੈਂਦੀ ਆ 2 ਕਿਲੋਮੀਟਰ, ਤੇ ਉਸ ਤੋਂ ਅੱਗੇ 1.5 ਕਿਲੋਮੀਟਰ ਹੈ ਸਾਡਾ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਜਿੱਥੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਚਲੋ ਜੀ। ਦੋਸਤੋ, ਵਿਊ ਚੈੱਕ ਕਰੋ ਕਿੰਨਾ ਵਧੀਆ ਪਹਾੜਾਂ ਦਾ ਇੱਧਰੋਂ।
ਦੇਖੋ ਦੋਸਤੋ, ਜੰਗਲਾਂ ਦੇ ਵਿੱਚ ਕਿੰਨੇ ਸੋਹਣੇ ਰਸਤੇ ਬਣਾਤੇ ਹੋਏ ਜੰਗਲਾਤ ਮਹਿਕਮੇ ਵਾਲਿਆਂ ਨੇ। ਪਹਿਲਾਂ ਇਹ ਬਿਲਕੁਲ ਕੱਚਾ ਸੀਗਾ, ਇੱਥੋਂ ਯਾਨੀ ਕਿ ਬਾਈਕ ਲੰਘਾਣੀ ਵੀ ਔਖੀ ਹੁੰਦੀ ਸੀਗੀ। ਹੁਣ ਤਾਂ ਚਲੋ ਕਾਫੀ ਟਰਾਲੀਆਂ ਵਗੈਰਾ ਇੱਧਰ ਲੰਘੀਆਂ ਹੋਈਆਂ, ਗੱਡੀਆਂ ਵਗੈਰਾ, ਰਸਤੇ ਸਾਫ਼ ਸੁਥਰੇ ਬਣ ਗਏ ਹੋਏ ਆ। ਨਹੀਂ ਤਾਂ ਜੇ ਆਪਾਂ ਪਹਿਲਾਂ ਗੱਲ ਕਰੀਏ 6-7 ਮਹੀਨੇ ਪੁਰਾਣੀ ਜਾਂ ਸਾਲ ਪੁਰਾਣੀ, ਬਹੁਤ ਬੁਰਾ ਹਾਲ ਹੁੰਦਾ ਸੀ ਇਸ ਰੋਡ ਤੇ। ਇਹ ਜੰਗਲ ਸਫਾਰੀ ਵਾਲੇ ਆਏ ਆ ਜੀ, ਜੰਗਲ ਸਫਾਰੀ ਕਰਦੇ ਇੱਥੇ। ਦੇਖੋ ਜੀ, ਹੁਸ਼ਿਆਰਪੁਰ ਫੋਰੈਸਟ ਕਰਦੇ ਬੰਦ। ਦੇਖ ਸਕਦੇ ਹੋ ਇੱਥੋਂ ਆਪਾਂ ਥੱਲੇ ਨੂੰ ਕਾਫੀ ਹੋ ਜਾਣਾ ਆ ਜਿੱਦਾਂ ਦਾ ਸੰਗਤ ਆਊਗੀ ਆ। ਆਪਾਂ ਹਰ ਸਾਲ ਮੇਲਾ ਵੀ ਲਗਾਉਂਦੇ ਆ। ਉਹ ਸਾਹਮਣੇ ਦੇਖੋ ਉੱਪਰ, ਉਹ ਆ ਜੀ ਉੱਪਰ ਪਹਾੜੀ ਦੇ। ਹਜੇ ਪ੍ਰੈਪਰੇਸ਼ਨ ਜਗ੍ਹਾ ਦਾ ਚੱਲ, ਤਿਆਰੀ ਚੱਲਦੀ ਪਈ ਆ। ਥੋੜ੍ਹਾ ਜਿਹਾ ਬਣਾਇਆ ਹੋਇਆ ਹਲੇ ਆਪਾਂ, ਹੌਲੀ ਹੌਲੀ ਤਿਆਰ ਕਰਦੇ ਪਏ ਮੰਦਿਰ। ਤੇ ਮੇਲਾ ਹਰ ਸਾਲ ਲਾਈਦਾ ਹੀ ਆ। ਲੋ ਜੀ, ਦੇਖੋ ਰਸਤਾ। ਬਾਕੀ ਦੋਸਤੋ, ਉਹ ਰਸਤਾ ਜਾਂਦਾ ਸਾਹਮਣੇ, ਉੱਥੋਂ ਉੱਪਰ ਨੂੰ ਜਾਣਾ ਆਪਾਂ ਸਿੱਧੇ। ਉੱਥੇ ਜਗ੍ਹਾ ਹੈਗੀ ਆ। ਤੁਸੀਂ ਜੰਗਲ ਚੈੱਕ ਕਰੋ ਆਸ-ਪਾਸ। ਹਾਂਜੀ ਦੋਸਤੋ, ਆ ਜਿਹੜੀ ਚੜ੍ਹਾਈ ਆ ਨਾ, ਬਿਲਕੁਲ ਸਿੱਧੀ ਆ ਚੜ੍ਹਾਈ। ਦੇਖੋ ਕਿੱਦਾਂ ਜਾ ਰਹੇ ਆ ਅੱਗੇ ਦੇਖੋ। ਇਹ ਮਤਲਬ ਵੀਡੀਓ 'ਚ ਇੱਦਾਂ ਨਹੀਂ ਤੁਹਾਨੂੰ ਦਿਖਦੀ, ਉੱਦਾਂ ਜੇ ਦੇਖਿਆ ਜਾਵੇ ਨਾ, ਜੇ ਕੋਈ ਅੱਖੀਂ ਦੇਖੀ ਜਾਵੇ ਤਾਂ ਚੜ੍ਹਾਈ ਬਿਲਕੁਲ ਸਿੱਧੀ ਆ। ਮੋਟਰਸਾਈਕਲ ਦੇਖੋ ਕਿੱਦਾਂ ਸਿੱਧਾ ਜਾ ਰਿਹਾ, ਯਾਨੀ ਕਿ ਬੈਕ ਆਉਣ ਦਾ ਵੀ ਬਹੁਤ ਡਰ ਸੀਗਾ ਕਿ ਕਿਤੇ ਰੁਕ ਨਾ ਜਾਵੇ, ਬੈਕ ਨਾ ਜਾਵੇ। ਦੇਖੋ ਸਿੱਧੀ ਚੜ੍ਹਾਈ ਆ ਉੱਪਰ ਨੂੰ, ਮੋਬਾਈਲ ਵੀ ਤੁਹਾਨੂੰ ਨਹੀਂ ਦਿਸਣੀ ਇੱਦਾਂ। ਬਾਈਕ ਬਹੁਤ ਔਖੀ ਚੜ੍ਹਾਈ। ਚਲੋ ਉੱਦਾਂ ਤਾਂ ਪਹਿਲਾਂ ਵੀ ਕਾਫੀ ਵਾਰ ਚੜ੍ਹਾਈ ਆ, ਪਰ ਹੁਣ ਬਾਈਕ ਦਾ ਜ਼ੋਰ ਵੀ ਲੱਗ ਚੁੱਕਾ, ਕਾਫੀ ਪੁਰਾਣੀ ਹੋ ਚੁੱਕੀ ਨਾ ਬਾਈਕ, ਤਾਂ ਕਰਕੇ। ਚਲੋ ਪਹੁੰਚਾਤੀ ਫਾਈਨਲੀ ਉੱਪਰ। ਹੁਣ ਦੇਖੋ ਆਸ-ਪਾਸ ਦਾ ਵਿਊ ਤੁਸੀਂ। ਦੋਸਤੋ, ਆਸ-ਪਾਸ ਦਾ ਦੇਖੋ ਵਿਊ ਕਿੰਨਾ ਵਧੀਆ ਉੱਪਰ। ਆਹ ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਪਈ। ਹੁਣ ਤੁਹਾਨੂੰ ਦੱਸਦੇ ਆ ਜੀ, ਇਸ ਮੰਦਿਰ ਤੋਂ ਹੁਸ਼ਿਆਰਪੁਰ ਦੇ ਮਸ਼ਹੂਰ ਮੰਦਿਰ ਵੀ ਦਿਖਦੇ ਆ। ਉੱਧਰ ਸਾਹਮਣੇ ਬਾਬਾ ਜੀ ਦਾ ਮੰਦਿਰ ਆ, ਚੱਲਦਾ ਪਿਆ ਕੰਮ ਹੱਲੇ। ਇੱਧਰੋਂ ਆ ਰਹੀ ਪੰਛੀਆਂ ਦੀ ਆਵਾਜ਼, ਮੋਰਾਂ ਦੀ ਆਵਾਜ਼ ਆ ਰਹੀ ਆ। ਤੇ ਦੋਸਤੋ, ਸਭ ਤੋਂ ਮਸ਼ਹੂਰ ਮੰਦਿਰ ਆ ਹੁਸ਼ਿਆਰਪੁਰ ਦੇ, ਉਹ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਉਹ ਵਾਲਾ ਮੰਦਿਰ। ਉਹ ਤੁਸੀਂ ਮਾਤਾ ਚਿੰਤਪੁਰਨੀ ਵਾਲੇ ਬਲੌਗ 'ਚ ਵੀ ਦੇਖਿਆ ਹੋਣਾ ਸਾਡੇ। ਉਹ ਹੈਗਾ ਜੀ ਮਾਤਾ ਆਸ਼ਾ ਦੇਵੀ ਮੰਦਿਰ। ਇਹ ਬਿਲਕੁਲ ਹੁਸ਼ਿਆਰਪੁਰ ਮਤਲਬ ਪੰਜਾਬ ਔਰ ਹਿਮਾਚਲ ਦੇ ਬਾਰਡਰ ਤੇ ਪੈਂਦਾ ਆ। ਪਰਲੀ ਸਾਈਡ, ਉੱਥੋਂ ਪਰਲੀ ਸਾਈਡ ਸਾਹਮਣੇ ਬਾਰਡਰ ਦਿਖਦਾ ਆ। ਤੇ ਆ ਥੱਲੇ ਹੈਗਾ ਜੀ ਨਾਰੀ ਪਿੰਡ, ਉਹ ਪਰਲੀ ਸਾਈਡ ਘਰ ਹੈਗੇ ਆ।
ਆਹ ਜਿਹੜੀ ਪਹਾੜੀ ਆ, ਉਹ ਦਰਖਤ ਦਿਖਦੇ ਪਏ ਆ, ਇਹ ਤੋਂ ਨਾਲੇ ਪਿੱਛੇ ਪੈਂਦਾ ਮੰਗੂਵਾਲ ਪਿੰਡ, ਇੱਦਾਂ ਆ। ਤੁਹਾਨੂੰ ਇੱਧਰ ਵੀ ਇੱਕ ਮੰਦਿਰ ਦਿਖਾਉਂਦੇ ਆ, ਉਹ ਦਿਖਦਾ ਹੋਣਾ ਤੁਹਾਨੂੰ, ਉਹ ਰਿਹਾ, ਉਹ ਹੈਗਾ ਜੀ ਆਪਣਾ ਦੁਰਗਾ ਮੰਦਿਰ ਕਪਾਟ। ਉਹ ਕਪਾਟ ਵਾਲਾ ਦੁਰਗਾ ਮੰਦਿਰ ਆ ਜੀ। ਥੋੜਾ ਹੋਰ ਕੋਲ ਹੋ ਕੇ ਦਿਖਾਉਂਦੇ ਆ ਜੀ। ਕਾਫੀ ਦਰਖਤ ਹੋ ਗਏ ਨਾ, ਤਾਂ ਕਰਕੇ ਕਲੀਅਰ ਦਿਖਦਾ ਨਹੀਂ ਹੈਗਾ। ਉਹ ਤੇ ਮੰਦਿਰ ਦਿਖਦਾ ਪਿਆ ਆ, ਇੱਥੋਂ ਦਿਖਦਾ ਦੁਰਗਾ ਮੰਦਿਰ ਕਪਾਟ ਵਾਲਾ। ਚੈੱਕ ਕਰੋ ਤੁਸੀਂ ਆਸ-ਪਾਸ ਦਾ ਵਿਊ।
ਨਿਆਣਾ ਕਿੰਨਾ ਛੋਟਾ ਜਿਹਾ।
ਉਹ ਥੋੜੇ ਘਰ ਦਿਖਦੇ ਪਏ ਆ ਨਾਰੀ ਦੇ, ਮੰਗੂਵਾਲ ਦੇ। ਰੋਡ ਵੀ ਦਿਖਦਾ ਪਿਆ ਦੂਰ ਤੋਂ ਤੁਹਾਨੂੰ ਪਰਲੀ ਸਾਈਡ। ਦੇਖੋ ਪਹਾੜਾਂ ਵਿੱਚ ਕਿੰਨੇ ਵਧੀਆ ਮਾਹੌਲ ਵਿੱਚ ਆਪਾਂ ਆਏ ਹੋਏ ਆ। ਇੱਧਰ ਆਸ-ਪਾਸ ਜੰਗਲ ਹੀ ਜੰਗਲ ਆ। ਆਹ ਖੜੀ ਆ ਜੀ ਆਪਣੀ ਬਾਈਕ। ਤੇ ਦੋਸਤੋ, ਅਸੀਂ ਨਾ ਸੀਮਟ ਰੱਖਿਆ ਸੀਗਾ, ਉਹ ਪਤਾ ਨਹੀਂ ਤਰਪਾਲ ਨਾਲ ਢਕਿਆ ਸੀ, ਕਿੱਦਾਂ ਜਲ ਗਿਆ ਪਤਾ ਨਹੀਂ। ਬਸ ਤਰਪਾਲ ਜਲ ਗਈ, ਸੀਮਟ ਵੀ ਖਰਾਬ ਹੋ ਗਿਆ। ਮਤਲਬ ਬਾਬਾ ਜੀ ਦੇ ਦਰਬਾਰ ਵਾਸਤੇ ਆਪਾਂ ਅੱਗੇ ਜੋ ਦੀਵਾਰਾਂ ਕਰਨੀਆਂ ਸੀਗੀਆਂ, ਉਹਦੇ ਵਾਸਤੇ ਸੀਮਟ ਰੱਖਿਆ ਹੋਇਆ ਸੀਗਾ। ਚਲੋ ਹੁਣ ਪਤਾ ਨਹੀਂ ਕਿੱਦਾਂ ਜਲ ਗਿਆ। ਬਾਕੀ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਜੀ। ਇੱਥੇ ਅਸੀਂ ਮੇਲਾ ਵੀ ਲਗਾਉਂਦੇ ਦੋਸਤੋ, ਤੁਹਾਨੂੰ ਮੇਲੇ ਦੇ ਵੀ ਯਾਨੀ ਕਿ ਜ਼ਰੂਰ ਆਪਾਂ ਬਲੌਗ ਬਣਾ ਕੇ ਦੱਸਾਂਗੇ ਇੱਕ। ਅਸੀਂ ਕੰਮ ਕਰਵਾਉਣਾ ਸੀ ਹਲੇ ਇੱਥੇ ਦਾ, ਕੰਧਾਂ ਬਣਵਾਉਣੀਆਂ ਸੀਗੀਆਂ ਆਪਾਂ ਕਿ ਫੇਰ ਹੀ ਮੇਲਾ ਕਰਾਵਾਂਗੇ, ਪਰ ਹਲੇ। ਹਾਂਜੀ ਦੋਸਤੋ, ਆਹ ਹੈਗਾ ਜੀ ਬਾਬਾ ਜੀ ਦਾ ਧੂਣਾ। ਜੈ ਬਾਬੇ ਦੀ, ਜੈ ਹੋ ਬਾਬੇ ਦੀ। ਜੈ ਬਾਬੇ ਦੀ। ਚਲੋ ਦੋਸਤੋ, ਹੁਣ ਧੂਣਾ ਬਾਲਣਾ ਆਪਾਂ, ਬਾਲਣ ਇਕੱਠਾ ਕਰਕੇ ਬਾਲਦੇ ਆ। ਬਾਕੀ ਦੋਸਤੋ, ਚੌਹਾਲ ਤੋਂ ਜਦੋਂ ਚਿੰਤਪੁਰਨੀ ਰੋਡ ਤੇ ਆਪਾਂ ਆਉਂਦੇ ਆ, ਤੁਹਾਨੂੰ ਇੱਥੇ ਨਾ ਹਿੱਲ ਗਾਰਡਨ ਦਿਖਦਾ ਹੁੰਦਾ ਨਾ ਰਸਤੇ 'ਚ, ਉਹ ਹਿੱਲ ਗਾਰਡਨ ਆ। ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ ਜੀ, ਸਲੇਰਨ ਧਾਮ, ਉਹ ਉੱਥੇ ਆ ਜੀ। ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਉਹ ਦਿਖਦਾ ਪਿਆ ਨਾ ਚਿੱਟਾ ਜਿਹਾ, ਉਹ ਸਲੇਰਨ ਧਾਮ ਮੰਦਿਰ ਆ। ਉੱਥੋਂ ਤੁਹਾਨੂੰ ਸਾਹਮਣੇ ਹਿੱਲ ਗਾਰਡਨ ਵੀ ਦਿਖਣਾ ਆ। ਉਹ ਸਲੇਰਨ ਧਾਮ ਆ ਉੱਧਰ, ਉਹ ਵਾਲਾ। ਉਹ ਦੇਖੋ ਜੀ, ਥੱਲੇ ਬਾਈਕ ਵਾਲੇ ਜਾ ਰਹੇ ਆ, ਬਾਈਕਰਸ। ਉਹ ਦੇਖੋ ਨਿੱਕੇ ਨਿੱਕੇ ਲੱਗ ਰਹੇ ਆ। ਇਹ ਖੱਡ ਆ ਜੀ ਥੱਲੇ, ਸਾਹਮਣੇ ਪਿੰਡ ਹੈਗਾ।
ਹਾਂਜੀ ਦੋਸਤੋ, ਬਾਬਾ ਜੀ ਦਾ ਧੂਣਾ ਆਪੇ ਬਲ ਪਿਆ, ਯਾਨੀ ਕਿ ਅਸੀਂ ਬਾਲਣ ਵਾਸਤੇ ਕਾਫੀ ਤੀਲਾਂ ਲਗਾਈਆਂ ਪਰ ਧੂਣਾ ਬਲਿਆ ਨਹੀਂ ਸੀਗਾ ਬਾਬਾ ਜੀ ਦਾ, ਬੁੱਝੀ ਜਾਂਦਾ ਸੀ ਹਵਾ ਕਰਕੇ। ਅਸੀਂ ਵੀ ਸੁੱਕੇ ਕੱਖ ਜਿੱਦੇ ਲਗਾਏ, ਯਕਦਮ ਹਨੇਰੀ ਚੱਲੀ, ਉਹ ਜਿੱਦਾਂ ਕਿਸੇ ਨੇ ਦੁਪਹਿਰੇ ਧੂਣਾ ਬਾਲਿਆ ਹੋਇਆ ਸੀ ਨਾ, ਉਹਦੇ ਨਾਲੇ ਮਤਲਬ ਜਿੱਦਾਂ ਕਹਿ ਲਓ ਅੱਗ ਧੁੱਖ ਕੇ ਆਪ ਹੀ ਬਲ ਗਈ, ਮਤਲਬ ਧੂਣਾ ਆਪ ਹੀ ਬਲ ਗਿਆ ਬਾਬਾ ਜੀ ਦਾ। ਚਲੋ ਬਾਕੀ ਦੱਸੋ ਪਹਾੜਾਂ ਵਿੱਚ ਕਿੱਦਾਂ ਲੱਗ ਰਿਹਾ ਸਾਰਾ ਵਿਊ ਤੁਹਾਨੂੰ? ਤੇ ਬਾਬਾ ਜੀ ਦਾ ਮੰਦਿਰ ਦੇਖੋ ਉੱਪਰ ਪਹਾੜੀ ਦੇ ਆ ਬਿਲਕੁਲ, ਆਪਾਂ ਥੱਲੇ, ਆਪਾਂ ਮਤਲਬ ਉੱਪਰ ਆ, ਦੇਖੋ ਥੱਲੇ ਘਰ ਕਿੰਨੇ ਨੀਵੇਂ ਆ, ਉਹ ਖੱਡ ਜਾ ਰਹੀ ਆ ਉਹ ਦੇਖੋ। ਤੇ ਉੱਪਰ ਪਹਾੜੀ ਚੜ੍ਹ ਕੇ ਬਾਈਕ ਇੱਦਾਂ ਲਿਆਂਦੀ ਨਾ, ਸਿੱਧੀ ਚੜ੍ਹਾਈ ਆ ਉੱਪਰ ਨੂੰ, ਮਤਲਬ ਪੈਰ ਰੱਖ ਕੇ ਚੜਾਉਣਾ ਪੈ ਰਿਹਾ। ਮੈਨੂੰ ਇਹ ਡਰ ਸੀ ਕਿ ਤੇ ਪਿੱਛੇ ਨੂੰ ਨਾ ਉਤਰ ਜਾਵਾਂ, ਮਤਲਬ ਸਿੱਧੀ ਚੜ੍ਹਾਈ ਆ, ਹੁਣ ਜਾਣਾ ਵੀ ਇੱਦਾਂ ਹੀ ਆ ਥੱਲੇ ਨੂੰ, ਐਵੇਂ ਇੱਦਾਂ ਜਾਣਾ ਇੱਦਾਂ। ਹਾਂਜੀ ਦੋਸਤੋ, ਆਉਂਦੇ ਹੋਏ ਤੁਹਾਨੂੰ ਜਗ੍ਹਾ ਦਿਖਾਈ ਸੀ ਬਾਬਾ ਜੀ ਦੀ। ਆਹ ਆ ਜੀ 9 ਗਜਾ ਪੀਰ ਜੀ ਦੀ ਜਗ੍ਹਾ, ਕੋਈ ਇੰਨੇ ਲੰਬੇ 9 ਗੱਜ ਦੇ ਆ ਮਤਲਬ। ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਸਾਰਾ ਹੀ। ਜੈ ਪੀਰਾਂ ਦੀ। ਹਾਂਜੀ ਦੋਸਤੋ, ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਆ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਇੱਥੇ ਮੇਲਾ ਹੁੰਦਾ ਆ ਮਾਰਚ ਮਹੀਨੇ ਦੇ ਅਖੀਰਲੇ ਐਤਵਾਰ, ਕੋਈ ਵੀ ਹੋਵੇ, ਜਿੱਦਾਂ ਇਸ ਵਾਰ 30 ਤਰੀਕ ਆ ਰਹੀ ਆ, 30 ਤਰੀਕ ਨੂੰ ਮੇਲਾ ਆ। ਯਾਨੀ ਕਿ ਬਹੁਤ ਫੇਮਸ ਜਿਹੜੇ ਨਾ ਸਿੰਗਰ ਆ ਨਾ ਆਪਣੇ, ਉਹ ਆਉਂਦੇ ਇੱਥੇ ਹਰ ਵਾਰ ਹੁਸ਼ਿਆਰਪੁਰ ਦੇ। ਇਹ ਪਿੰਡ ਚੌਹਾਲ ਬਰੋਟੀ ਤੋਂ ਜਿੱਦਾਂ ਸਤਸੰਗ ਘਰ ਨੂੰ ਮੁੜਦੇ ਆ ਨਾ ਸੱਜੇ ਹੱਥ ਨੂੰ 1.5 ਕਿਲੋਮੀਟਰ ਵਿੱਚ ਜਾ ਕੇ ਜਗ੍ਹਾ ਹੈਗੀ ਜੀ। ਹਾਂਜੀ ਦੋਸਤੋ, ਘਰ ਆ ਚੁੱਕੇ ਹਾਂ। ਬਾਕੀ ਤੁਹਾਨੂੰ ਦੱਸ ਦਈਏ, ਸਲੇਰਨ ਧਾਮ ਅੱਜ ਰਸਤੇ 'ਚ ਆਪਾਂ ਗਏ ਸੀ, ਦਵਾਈ ਲੈਣੀ ਸੀਗੀ, ਡਾਕਟਰ ਦੀ ਦੁਕਾਨ 'ਤੇ ਰੁਕੇ ਸੀਗੇ। ਉੱਥੇ ਜਦੋਂ ਸਾਨੂੰ ਜੀਜੇ ਹੋਣੀ ਮਿਲੇ, ਭੈਣ ਹੋਣੀ ਸਾਡੇ, ਉਹਨੇ ਦੱਸਿਆ ਸਲੇਰਨ ਧਾਮ ਅੱਜ ਇੰਨਾ ਰਸ਼ ਸੀਗਾ, ਜਿੱਦਾਂ ਦਿਓਟ ਸਿੱਧ ਗੁਫਾ 'ਤੇ ਨਹੀਂ ਹੁੰਦਾ ਰਸ਼, ਇੱਦਾਂ ਜਾਮ, ਮਤਲਬ ਫਸ ਫਸ ਕੇ ਸਾਰੇ ਨਿਕਲਦੇ ਪਏ ਸੀਗੇ, ਇੰਨਾ ਰਸ਼ ਸੀਗਾ, ਲਾਈਨਾਂ ਵਿੱਚ ਮੱਥਾ ਟੇਕਦੇ ਸੀਗੇ ਅਤੇ ਯਾਨੀ ਕਿ ਇੰਨੀ ਭੀੜ ਸੀਗੀ, ਵਿੱਚੋਂ ਫਸ ਫਸ ਕੇ ਲੰਘਣਾ ਪੈਂਦਾ ਸੀਗਾ, ਬਹੁਤ ਰਸ਼ ਸੀਗਾ, ਕਿਉਂਕਿ ਜੇਠਾ ਐਤਵਾਰ ਸੀਗਾ ਚੇਤ ਮਹੀਨੇ ਦਾ, ਇਸ ਕਰਕੇ। ਤੋ ਉੱਦਾਂ ਹਰ ਜੇਠੇ ਐਤਵਾਰ ਰਸ਼ ਹੁੰਦਾ, ਪਰ ਚੇਤ ਮਹੀਨਾ ਹੋਣ ਕਰਕੇ ਜੇਠੇ ਐਤਵਾਰ ਕਰਕੇ ਅੱਜ ਬਹੁਤ ਰਸ਼ ਸੀਗਾ। ਚਲੋ ਬਾਕੀ ਉਹਨਾਂ ਤੋਂ ਪੁੱਛ ਲਿਆ ਸਾਰਾ ਕੁਛ, ਹੁਣ ਆਪਾਂ ਵੀ ਜਾਵਾਂਗੇ ਥੋੜ੍ਹੇ ਟਾਈਮ ਬਾਅਦ ਕਿਤੇ, ਮਤਲਬ ਦੇਖ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਕ ਵਾਰ ਫਿਰ ਤੋਂ ਸਲੇਰਨ ਧਾਮ ਦੇ, ਬਾਬਾ ਜੀ ਦੇ ਦਰਬਾਰ ਦੇ। ਬਾਕੀ ਉਮੀਦ ਕਰਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਣਾ। ਪਸੰਦ ਆਇਆ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਓ, ਔਰ ਨਵੇਂ ਹੈਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤੁਹਾਨੂੰ ਇਹੋ ਜਿਹੇ ਧਾਰਮਿਕ ਬਲੌਗ ਸਾਡੇ ਮਿਲਦੇ ਰਹਿਣਗੇ। ਤੇ ਉਹ ਪਿਆਰੀਆਂ ਪਿਆਰੀਆਂ ਲੋਕੇਸ਼ਨ ਆਪਾਂ ਦਿਖਾਉਂਦੇ ਰਹਾਂਗੇ, ਦਰਸ਼ਨ ਕਰਾਉਂਦੇ ਰਵਾਂਗੇ ਧਾਰਮਿਕ ਸਥਾਨਾਂ ਦੇ। ਚਲੋ ਦੋਸਤੋ, ਉਦੋਂ ਤੱਕ ਲਈ ਬਾਏ ਬਾਏ, ਸਬਸਕ੍ਰਾਈਬ ਜ਼ਰੂਰ ਕਰ ਲਿਓ।